ਗੁਰਸ਼ਬਦ ਅੱਜ ਬਹੁਤ ਹੀ ਜ਼ਿਆਦਾ ਖੁਸ਼ ਨਜ਼ਰ ਆ ਰਿਹਾ ਸੀ। ਦਿੱਲੀ ਏਅਰਪੋਰਟ ਤੇ ਉਤਰਦਿਆਂ ਹੀ ਉਸਨੇ ਵਤਨ ਦੀ ਮਿੱਟੀ ਨੂੰ ਸਜਦਾ ਕੀਤਾ ਅਤੇ ਪੂਰੇ 7 ਸਾਲਾਂ ਬਾਅਦ ਅੱਜ ਕੈਨੇਡਾ ਤੋਂ ਵਾਪਸ ਆ ਰਿਹਾ ਸੀ। ਉਸ ਦੇ ਚਿਹਰੇ ਦੇ ਉੱਪਰ ਰੌਣਕ ਦਿਖਾਈ ਦਿੰਦੀ ਸੀ ਅਤੇ ਉੱਥੋਂ ਇੱਕ ਗੱਡੀ ਦੇ ਵਿੱਚ ਸਵਾਰ ਹੋ ਕੇ ਆਪਣੇ ਪਿੰਡ ਦੇ ਵੱਲ ਨੂੰ ਵਧਣ ਲੱਗਿਆ। ਉਸ ਦੇ ਮਨ ਦੇ ਵਿੱਚ ਹਜ਼ਾਰਾਂ ਹੀ ਸਵਾਲ ਸੀ, ਹਜ਼ਾਰਾਂ ਹੀ ਗੱਲਾਂ ਸੀ ਅਤੇ ਉਹ ਸੋਚਦਾ ਜਾ ਰਿਹਾ ਸੀ ਕਿ ਮੈਂ ਅੱਜ ਜਾ ਕੇ ਆਪਣੀ ਧਰਮ ਪਤਨੀ ਨਵਜੋਤ ਨੂੰ ਇੱਕ ਸਰਪ੍ਰਾਈਜ਼ ਦੇਵਾਂਗਾ, ਕਿਉਂਕਿ ਉਸਨੇ ਉੱਥੋਂ ਚੱਲਣ ਲੱਗੇ ਨੇ ਕੁਝ ਦੱਸਿਆ ਨਹੀਂ ਸੀ ਕਿ ਮੈਂ ਵਾਪਸ ਅੱਜ ਆਪਣੇ ਘਰ ਆ ਰਿਹਾ ਹਾਂ। ਉਹ ਚੁੱਪਚਾਪ ਤਰੀਕੇ ਦੇ ਨਾਲ ਕੈਨੇਡਾ ਤੋਂ ਚੱਲ ਪਿਆ ਅਤੇ ਮਨ ਦੇ ਵਿੱਚ ਇਹੀ ਸੋਚਣ ਲੱਗਿਆ ਕਿ ਪਰਿਵਾਰਕ ਮੈਂਬਰਾਂ ਨੂੰ ਜਾ ਕੇ ਅੱਜ ਸਰਪ੍ਰਾਈਜ਼ ਜ਼ਰੂਰ ਦੇਣਾ ਹੈ, ਮੈਨੂੰ ਦੇਖ ਕੇ ਮੇਰੇ ਪਿਤਾ ਬਹੁਤ ਖੁਸ਼ ਹੋਣਗੇ। ਅਤੇ ਉਸਨੇ ਸੋਚਿਆ ਕਿ ਸਭ ਤੋਂ ਜ਼ਿਆਦਾ ਖੁਸ਼ ਤਾਂ ਮੇਰੀ ਧਰਮ ਪਤਨੀ ਨਵਜੋਤ ਹੋਵੇਗੀ। ਨਵਜੋਤ ਜੋ ਉਸਦੀ ਬਚਪਨ ਤੋਂ ਹੀ ਸਾਥੀ ਰਹੀ, ਬਚਪਨ ਵਿੱਚ ਸਕੂਲ ਦੇ ਵਿੱਚ ਨਾਲ ਪੜ੍ਹਦੇ ਰਹੇ, ਕਾਲਜ ਦੇ ਵਿੱਚ ਉਹਨਾਂ ਦੀ ਮੁਹੱਬਤ ਹੋ ਗਈ ਤੇ ਉਸ ਤੋਂ ਬਾਅਦ ਉਹਨਾਂ ਦਾ ਵਿਆਹ ਵੀ ਹੋ ਗਿਆ ਅਤੇ ਵਿਆਹ ਤੋਂ ਬਾਅਦ ਕੁਝ ਘਰ ਦੀਆਂ ਮਜਬੂਰੀਆਂ ਸੀ, ਉਹਨਾਂ ਮਜਬੂਰੀਆਂ ਦੇ ਕਰਕੇ ਹੀ ਗੁਰਸ਼ਬਦ ਨੂੰ ਜੋ ਕਿ ਵਿਦੇਸ਼ ਜਾਣਾ ਪੈ ਰਿਹਾ। ਗੱਡੀ ਆਪਣੇ ਮੁਕਾਮ ਦੇ ਵੱਲ ਵਧ ਰਹੀ ਸੀ ਤੇ ਹੌਲੀ-ਹੌਲੀ ਗੱਡੀ ਜਦੋਂ ਆਪਣੇ ਪਿੰਡ ਦੇ ਵਿੱਚ ਪਹੁੰਚੀ ਤਾਂ ਪਿੰਡ ਦੇ ਸਾਰੇ ਲੋਕ ਹੀ ਗੁਰਸ਼ਬਦ ਵੱਲ ਟੇਢਾ ਟੇਢਾ ਦੇਖ ਰਹੇ ਸੀ ਤੇ ਤਾੜੀਆਂ ਮਾਰ ਕੇ ਹੱਸ ਰਹੇ ਸੀ। ਗੁਰਸ਼ਬਦ ਕੁਝ ਸਮਝ ਨਹੀਂ ਸੀ ਪਾ ਰਿਹਾ ਕਿ ਆਖਰਕਾਰ ਪਿੰਡ ਦੇ ਵਿੱਚ ਅਜਿਹਾ ਕੀ ਹੋ ਗਿਆ ਹੈ, ਪਿੰਡ ਦੇ ਲੋਕ ਮੈਨੂੰ ਵੇਖ ਕੇ ਹੱਸ ਕਿਉਂ ਰਹੇ ਨੇ। ਵਿੱਚ ਬੈਠੇ ਕੁਝ ਬਜ਼ੁਰਗ ਨੌਜਵਾਨ ਤਾਂ ਇਹ ਕਹਿ ਰਹੇ ਸੀ ਕਿ ਹੁਣ ਇੱਥੇ ਕੀ ਲੈਣ ਆਇਆ ਹੈ, ਜਿਹੜਾ ਚੰਦ ਚੜ੍ਹਨਾ ਸੀ ਉਹ ਤਾਂ ਚੜ੍ਹ ਚੁੱਕਿਆ ਹੈ। ਸੋ ਆਖਰਕਾਰ ਪਿੰਡ ਵਾਲੇ ਲੋਕ ਗੁਰਸ਼ਬਦ ਨੂੰ ਦੇਖ ਦੇਖ ਕੇ ਐਦਾਂ ਕਿਉਂ ਕਰ ਰਹੇ ਸੀ, ਇਹ ਗੱਲਾਂ ਗੁਰਸ਼ਬਦ ਨੂੰ ਬਿਲਕੁਲ ਵੀ ਸਮਝ ਨਹੀਂ ਆ ਰਹੀਆਂ ਸੀ। ਗੁਰਸ਼ਬਦ ਜੋ ਕਿ ਆਪਣੇ ਸਫ਼ਰ ਵੱਲ ਅਗਾਂਹ ਵੱਧਦਾ ਹੈ ਤੇ ਗੱਡੀ ਆ ਕੇ ਰੋਕ ਦਿੰਦਾ ਹੈ ਆਪਣੇ ਘਰ ਦੇ ਅੱਗੇ। ਘਰ ਦੇ ਅੰਦਰ ਦਾ ਦ੍ਰਿਸ਼ ਗੁਰਸ਼ਬਦ ਜਦੋਂ ਦੇਖਦਾ ਹੈ ਤਾਂ ਉਸਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਉਹ ਸੋਚਣ ਦੇ ਲਈ ਮਜਬੂਰ ਹੋ ਜਾਂਦਾ ਹੈ ਕਿ ਮੇਰੇ ਨਾਲ ਐਦਾਂ ਦਾ ਭਾਣਾ ਕਿਵੇਂ ਵਾਪਰ ਗਿਆ। ਉਸ ਦਾ ਆਪਣਾ ਪਿਤਾ ਤੇ ਉਸ ਦੀ ਧਰਮ ਪਤਨੀ ਨਵਜੋਤ ਕੌਰ, ਨਵਜੋਤ ਕੌਰ ਦੇ ਹੱਥ ਵਿੱਚ ਚੂੜਾ ਪਾਇਆ ਹੋਇਆ ਸੀ ਅਤੇ ਉਸ ਦੇ ਪਿਤਾ ਨੇ ਨਵਜੋਤ ਕੌਰ ਦਾ ਹੱਥ ਫੜਿਆ ਸੀ ਤੇ ਬਾਹਰ ਪਾਰਕ ਦੇ ਵਿੱਚ ਬੈਠੇ ਸੀ। ਇਹ ਸਭ ਕੁਝ ਦੇਖ ਕੇ ਗੁਰਸ਼ਬਦ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਕਿ ਆਖਰਕਾਰ ਮੇਰੀ ਆਪਣੀ ਹੀ ਧਰਮ ਪਤਨੀ ਨੇ ਐਡਾ ਵੱਡਾ ਧੋਖਾ ਕਿਉਂ ਕਰ ਦਿੱਤਾ। ਜੀ ਹਾਂ, ਇਹ ਸਭ ਕੁਝ ਦੇਖਦੇ ਹੀ ਨਵਜੋਤ ਵੀ ਪਸੀਨੋ ਪਸੀਨੀ ਹੋ ਗਈ ਅਤੇ ਉਸ ਦੇ ਪਿਤਾ ਦੇ ਚਿਹਰੇ ਦਾ ਵੀ ਰੰਗ ਉੱਡ ਗਿਆ। ਉਹਨਾਂ ਨੂੰ ਨਹੀਂ ਸੀ ਪਤਾ ਕਿ ਗੁਰਸ਼ਬਦ ਇੰਨੀ ਜਲਦੀ ਵਾਪਸ ਆ ਜਾਵੇਗਾ। ਪਰ ਉਸ ਤੋਂ ਬਾਅਦ ਕੀ ਹੋਇਆ, ਇਸ ਕੱਲੀ ਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਇੱਕ ਕਹਾਵਤ ਹੈ ਕਿ ਪਿਆਰ ਹੁੰਦਾ ਹੈ ਜੋ ਅੰਨ੍ਹਾ ਹੁੰਦਾ ਹੈ ਕਿ ਉਸ ਨੂੰ ਆਪਣੇ ਰਿਸ਼ਤੇ ਵੀ ਨਹੀਂ ਦਿਖਦੇ, ਰਿਸ਼ਤਿਆਂ ਦੀਆਂ ਮਰਿਆਦਾਵਾਂ ਵੀ ਨਹੀਂ ਦਿਖਦੀਆਂ ਤੇ ਆਪਣੇ ਚੰਗੇ ਮਾੜੇ ਦੇ ਬਾਰੇ ਵੀ ਨਹੀਂ ਪਤਾ ਲੱਗਦਾ। ਜਿਵੇਂ ਗੁਰਸ਼ਬਦ ਦੇ ਨਾਲ ਇੱਕ ਬਹੁਤ ਵੱਡਾ ਧੋਖਾ ਹੋਇਆ। ਗੁਰਸ਼ਬਦ ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਮੇਰੀ ਆਪਣੀ ਧਰਮ ਪਤਨੀ ਐਦਾਂ ਮੇਰੇ ਹੀ ਪਿਤਾ ਦੇ ਨਾਲ ਵਿਆਹ ਕਰਵਾ ਲਵੇਗੀ। ਪਿਆਰ ਇੱਕ ਅਜਿਹੀ ਭਾਵਨਾ ਹੁੰਦੀ ਹੈ ਜੋ ਦੋ ਲੋਕਾਂ ਨੂੰ ਇੱਕ ਕਰਦੀ ਹੈ, ਪਰ ਕਈ ਵਾਰੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਮੋੜ ਆ ਕੇ ਖੜ੍ਹਦੇ ਨੇ ਕਿ ਇਨਸਾਨ ਆਪਣੀ ਤਕਦੀਰ ਨੂੰ ਨਹੀਂ ਚੁਣਦਾ, ਸਗੋਂ ਤਕਦੀਰ ਹੀ ਉਸ ਦੇ ਨਾਲ ਇੱਕ ਐਸਾ ਖੇਡ ਖੇਡ ਜਾਂਦੀ ਹੈ। ਤੇ ਇਹ ਕਹਾਣੀ ਵੀ ਇੱਕ ਐਸੇ ਮੋੜ 'ਤੇ ਆ ਕੇ ਖੜ੍ਹੀ ਹੋ ਜਾਂਦੀ ਹੈ ਜਿੱਥੇ ਗੁਰਸ਼ਬਦ ਦੀ ਸਮਝੋ ਜ਼ਿੰਦਗੀ ਹੀ ਉੱਜੜ ਜਾਂਦੀ ਹੈ। ਉਸਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਮੇਰੇ ਨਾਲ ਇਹ ਕਿਵੇਂ ਹੋ ਸਕਦਾ ਹੈ। ਉੱਧਰ ਉਸਦੇ ਆਪਣੇ ਪਿਤਾ ਨੇ ਜੋ ਕਿ ਆਪਣੀ ਨੂੰਹ ਦੇ ਨਾਲ ਹੀ ਵਿਆਹ ਕਰਵਾ ਲਿਆ। ਹੁਣ ਆਪਾਂ ਜ਼ਿਕਰ ਕਰਦੇ ਹਾਂ ਗੁਰਸ਼ਬਦ ਤੇ ਉਸ ਦੀ ਜ਼ਿੰਦਗੀ ਦੇ ਵਿੱਚ ਐਸਾ ਕਿਹੜਾ ਮੋੜ ਆਇਆ ਕਿ ਉਸ ਦੇ ਪਿਤਾ ਨੇ ਆਪਣੀ ਨੂੰਹ ਦੇ ਨਾਲ ਵਿਆਹ ਕਰਵਾ ਲਿਆ। ਗੁਰਸ਼ਬਦ Punjab ਦੇ ਇੱਕ ਮੱਧ ਵਰਗੀ ਪਰਿਵਾਰ ਦੇ ਵਿੱਚ ਜਨਮਿਆ ਸੀ। ਉਸ ਦੇ ਪਿਤਾ ਜੋ ਸੁਖਚੈਨ ਸਿੰਘ ਜੋ ਪਿੰਡ ਦੇ ਸਰਪੰਚ ਰਹੇ। ਉਸ ਦੀ ਮਾਤਾ ਬਲਵਿੰਦਰ ਕੌਰ ਇੱਕ ਘਰੇਲੂ ਮਹਿਲਾ ਸੀ। ਗੁਰਸ਼ਬਦ ਇੱਕ ਸਿਆਣਾ ਤੇ ਚੁਸਤ ਮੁੰਡਾ ਜੋ ਹਮੇਸ਼ਾ ਹੀ ਆਪਣੇ ਮਾਤਾ ਪਿਤਾ ਦੀ ਇੱਜ਼ਤ ਕਰਦਾ। ਬਚਪਨ ਤੋਂ ਹੀ ਉਹ ਸਕੂਲ ਦੇ ਵਿੱਚ ਪੜ੍ਹਨ ਦੇ ਵਿੱਚ ਹੁਸ਼ਿਆਰ ਸੀ। ਸਾਰੇ ਹੀ ਟੀਚਰ ਉਸ ਦੀ ਤਾਰੀਫ ਕਰਦੇ ਹੁੰਦੇ ਸੀ ਕਿ ਗੁਰਸ਼ਬਦ ਬਹੁਤ ਹੀ ਹੋਣਹਾਰ ਬੱਚਾ ਹੈ, ਇਹ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰੇਗਾ ਅਤੇ ਉਹ ਖੇਡਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਦਿਲਚਸਪੀ ਰੱਖਦਾ ਹੁੰਦਾ ਸੀ। ਹੁਣ ਆਪਾਂ ਜ਼ਿਕਰ ਕਰਦੇ ਹਾਂ ਨਵਜੋਤ ਕੌਰ ਦੇ ਬਾਰੇ। ਨਵਜੋਤ ਕੌਰ ਇੱਕ ਮਿਹਨਤੀ ਅਤੇ ਬੁੱਧੀਮਾਨ ਕੁੜੀ, ਉਸ ਦਾ ਪਰਿਵਾਰ ਵੀ ਮੱਧ ਵਰਗ ਸੀ, ਪਰ ਉਹ ਆਪਣੇ ਸੁਪਨੇ ਬਹੁਤ ਉੱਚੇ ਰੱਖਦੀ ਸੀ। ਉਸ ਦੇ ਪਿਤਾ ਅਵਤਾਰ ਸਿੰਘ ਇੱਕ ਸਰਕਾਰੀ ਅਧਿਕਾਰੀ ਤੇ ਮਾਤਾ ਰਣਜੀਤ ਕੌਰ ਘਰ ਦੀ ਸੰਭਾਲ ਕਰਦੀ। ਨਵਜੋਤ ਕੌਰ ਦੀ ਵੱਧਦੀ ਹੋਈ ਸੋਚ ਅਤੇ ਮਿਹਨਤ ਕਰਕੇ ਉਸਨੇ ਕਾਲਜ ਵਿੱਚ ਵਧੀਆ ਨਤੀਜੇ ਹਾਸਲ ਕੀਤੇ। ਹੁਣ ਗੁਰਸ਼ਬਦ ਅਤੇ ਨਵਜੋਤ ਦੀ ਪਹਿਲੀ ਮੁਲਾਕਾਤ ਯੂਨੀਵਰਸਿਟੀ ਦੇ ਵਿੱਚ ਹੋਈ। ਗੁਰਸ਼ਬਦ ਨੇ ਪਹਿਲੀ ਵਾਰ ਜਦ ਨਵਜੋਤ ਨੂੰ ਦੇਖਿਆ ਤਾਂ ਉਹਨਾਂ ਦੀ ਦੋਸਤੀ ਹੋ ਗਈ, ਜੋ ਕਾਲਜ ਦੀ ਪੜ੍ਹਾਈ ਦੌਰਾਨ ਪਿਆਰ ਵਿੱਚ ਬਦਲ ਗਈ।
ਦੋਵਾਂ ਨੇ ਇਕੱਠੇ ਭਵਿੱਖ ਤੇ ਸੁਪਨੇ ਵੇਖਣੇ ਸ਼ੁਰੂ ਕਰ ਦਿੱਤੇ। ਗੁਰਸ਼ਬਦ ਨੇ ਇੰਗਲੈਂਡ ਜਾਣ ਦੀ ਯੋਜਨਾ ਬਣਾਈ ਅਤੇ ਨਵਜੋਤ ਨਾਲ ਵਿਆਹ ਕਰਨ ਦਾ ਫੈਸਲਾ ਕੀਤਾ। ਉਸ ਤੋਂ ਬਾਅਦ ਗੁਰਸ਼ਬਦ ਨੇ ਨਵਜੋਤ ਨੂੰ ਕਿਹਾ ਕਿ ਤੁਸੀਂ ਆਪਣੇ ਮਾਤਾ-ਪਿਤਾ ਦੇ ਨਾਲ ਇਸ ਵਿਸ਼ੇ 'ਤੇ ਗੱਲਬਾਤ ਕਰੋ। ਆਪਣੇ ਮਾਤਾ-ਪਿਤਾ ਜੇਕਰ ਐਗਰੀ ਹੁੰਦੇ ਨੇ ਤਾਂ ਆਪਾਂ ਜ਼ਰੂਰ ਵਿਆਹ ਕਰਵਾਉਂਦੇ ਹਾਂ। ਅਤੇ ਉਸ ਤੋਂ ਬਾਅਦ ਨਵਜੋਤ ਨੇ ਆਪਣੇ ਮਾਤਾ-ਪਿਤਾ ਦੇ ਨਾਲ ਗੱਲ ਕੀਤੀ ਅਤੇ ਉੱਧਰ ਗੁਰਸ਼ਬਦ ਨੇ ਵੀ। ਗੁਰਸ਼ਬਦ ਨੇ ਕਿਹਾ ਕਿ ਇੱਕ ਲੜਕੀ ਹੈ ਜੋ ਯੂਨੀਵਰਸਿਟੀ ਦੇ ਵਿੱਚ ਮੇਰੇ ਨਾਲ ਪੜ੍ਹਦੀ ਹੈ, ਅਸੀਂ ਉਸ ਨੂੰ ਕਾਫੀ ਸਮੇਂ ਤੋਂ ਜਾਣਦੇ ਹਾਂ। ਅਤੇ ਇਹੀ ਗੱਲ ਨਵਜੋਤ ਨੇ ਆਪਣੇ ਮਾਤਾ-ਪਿਤਾ ਦੇ ਨਾਲ ਕਹੀ। ਦੋਨਾਂ ਦੇ ਮਾਤਾ-ਪਿਤਾ ਨੇ ਇੱਕ ਮੀਟਿੰਗ ਬੁਲਾਈ ਅਤੇ ਆਪਸ ਦੇ ਵਿੱਚ ਗੱਲਬਾਤ ਸਾਂਝੀ ਕੀਤੀ ਅਤੇ ਗੱਲਬਾਤ ਸਾਂਝੀ ਕਰਨ ਤੋਂ ਬਾਅਦ ਉਹਨਾਂ ਨੇ ਇਹ ਫੈਸਲਾ ਕਰਿਆ ਕਿ ਠੀਕ ਹੈ, ਜਦੋਂ ਬੱਚਿਆਂ ਦੀ ਆਪਣੀ ਹੀ ਸਹਿਮਤੀ ਹੈ, ਇੱਕ ਦੂਜੇ ਨੂੰ ਪਸੰਦ ਕਰਦੇ ਨੇ, ਤਾਂ ਅਸੀਂ ਵਿੱਚ ਰਾਹ ਦੇ ਵਿੱਚ ਰੋੜਾ ਕਿਉਂ ਬਣਨਾ ਹੈ। ਦੋਨੋਂ ਪਰਿਵਾਰ ਸਹਿਮਤ ਹੋ ਗਏ। ਪਰਿਵਾਰਕ ਸਹਿਮਤੀ ਦੇ ਨਾਲ ਧੂਮ ਧੜੱਕੇ ਦੇ ਨਾਲ ਵਿਆਹ ਹੋਇਆ। ਵਿਆਹ ਦੇ ਵਿੱਚ ਰਿਸ਼ਤੇਦਾਰ, ਸਕੇ ਸੰਬੰਧੀ, ਭੈਣ ਭਰਾ ਸਾਰੇ ਹੀ ਪਹੁੰਚੇ ਹੋਏ ਸੀ ਅਤੇ ਵਿਆਹ ਤੋਂ ਬਾਅਦ ਜੋ ਕਿ ਇੰਗਲੈਂਡ ਜਾਣ ਦਾ ਫੈਸਲਾ ਕਰ ਲਿਆ ਗੁਰਸ਼ਬਦ ਨੇ। ਇੱਕੇ ਦਮ ਤਾਂ ਜੋ ਇਨਸਾਨ ਹੈ ਉਹ ਆਪਣੇ ਸੁਪਨੇ ਨੂੰ ਚੁਣਦਾ ਹੈ, ਪਰ ਕਈ ਵਾਰੀ ਇਨਸਾਨ ਦੇ ਅੰਦਰ ਉਸਦੇ ਪਰਿਵਾਰ ਦਾ ਜੋ ਚੇਤਾ ਹੈ ਉਹ ਘੱਟ ਜਾਂਦਾ ਹੈ। ਹੁਣ ਦੋਨੋਂ ਇੱਕ ਦੂਜੇ ਨੂੰ ਪਿਆਰ ਕਰਦੇ ਸੀ, ਮੁਹੱਬਤ ਕਰਦੇ ਸੀ, ਪਰ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਜੀਣਾ ਸੀ ਹਜੇ। ਪਰ ਵਿੱਚੇ ਵਿੱਚੇ ਕੁਝ ਘਰ ਦੀਆਂ ਮਜਬੂਰੀਆਂ ਹੁੰਦੀਆਂ ਨੇ ਜਿਨ੍ਹਾਂ ਕਰਕੇ ਇਨਸਾਨ ਪਰਦੇਸੀ ਹੋ ਜਾਂਦਾ ਹੈ। ਅਤੇ ਉਸਨੇ ਸੋਚਿਆ ਕਿ ਪਹਿਲਾਂ ਮੈਂ ਇੰਗਲੈਂਡ ਚਲਾ ਜਾਂਦਾ ਹਾਂ, ਪਰ ਕੁਝ ਸਮੇਂ ਬਾਅਦ ਮੈਂ ਆਪਣੀ ਧਰਮ ਪਤਨੀ ਨੂੰ ਵੀ ਉੱਥੇ ਬੁਲਾ ਲਵਾਂਗਾ। ਉੱਥੇ ਜਾ ਕੇ ਅਸੀਂ ਸਭ ਕੁਝ ਸੈੱਟ ਕਰ ਲਵਾਂਗੇ, ਘਰ ਦੇ ਹਾਲਾਤ ਵੀ ਸਹੀ ਹੋ ਜਾਣਗੇ। ਅਤੇ ਇਹ ਪੂਰੀਆਂ ਤਿਆਰੀਆਂ ਦੇ ਵਿੱਚ ਗੁਰਸ਼ਬਦ ਲੱਗ ਗਿਆ, ਕਿਉਂਕਿ ਉਹ ਹਮੇਸ਼ਾ ਇਹੀ ਚਾਹੁੰਦਾ ਸੀ ਕਿ ਵਿਦੇਸ਼ ਦੇ ਵਿੱਚ ਉਸ ਨੂੰ ਵਧੀਆ ਕੰਮ ਮਿਲੇ ਅਤੇ ਆਪਣੀ ਨਵ ਵਿਆਹੀ ਪਤਨੀ ਨੂੰ ਵੀ ਉਹ ਉੱਥੇ ਹੀ ਬੁਲਾ ਲਵੇ। ਸੋ ਇੱਕਦਮ ਜਦੋਂ ਗੁਰਸ਼ਬਦ ਨੇ ਵਿਦੇਸ਼ ਜਾਣ ਦਾ ਪ੍ਰੋਗਰਾਮ ਬਣਾਇਆ ਤਾਂ ਉਸ ਤੋਂ ਬਾਅਦ ਨਵਜੋਤ ਇੱਕ ਵਾਰੀ ਤਾਂ ਉਹ ਦੁਖੀ ਹੋਈ ਕਿ ਹੁਣੇ-ਹੁਣੇ ਤਾਂ ਸਾਡਾ ਵਿਆਹ ਹੋਇਆ ਹੈ, ਵਿਆਹ ਤੋਂ ਬਾਅਦ ਹਜੇ ਤਾਂ ਅਸੀਂ ਆਪਣਾ ਟਾਈਮ ਸਪੈਂਡ ਕਰਨਾ ਹੈ, ਇਕੱਠਿਆਂ ਘੁੰਮਣਾ ਹੈ, ਹਜੇ ਬਹੁਤ ਕੁਝ ਜ਼ਿੰਦਗੀ ਦੇ ਵਿੱਚ ਸੋਚਣਾ ਹੈ, ਪਰ ਵਿਆਹ ਹੁੰਦੇ ਹੀ ਜੋ ਗੁਰਸ਼ਬਦ ਹੈ ਇਹ ਤਾਂ ਵਿਦੇਸ਼ ਦੀ ਧਰਤੀ ਵੱਲ ਜਾ ਰਿਹਾ ਹੈ। ਪਰ ਘਰ ਦੀਆਂ ਕੁਝ ਮਜਬੂਰੀਆਂ ਹੁੰਦੀਆਂ ਨੇ, ਉਹ ਮਜਬੂਰੀਆਂ ਹੀ ਇਨਸਾਨ ਨੂੰ ਅੱਗੇ ਨਹੀਂ ਵਧਣ ਦਿੰਦੀਆਂ। ਅਤੇ ਅੱਗੇ ਅੱਗੇ ਇਹ ਮਜਬੂਰੀ ਦੇ ਕਰਕੇ ਹੀ ਜੋ ਕਿ ਗੁਰਸ਼ਬਦ ਦੀ ਜ਼ਿੰਦਗੀ ਦੇ ਵਿੱਚ ਐਸਾ ਭੁਚਾਲ ਆਉਣ ਵਾਲਾ ਹੈ, ਇਹ ਤਾਂ ਤੁਸੀਂ ਸੁਣਦੇ ਹੀ ਰਹਿ ਜਾਓਗੇ। ਗੁਰਸ਼ਬਦ ਵਿਦੇਸ਼ ਚਲਾ ਗਿਆ, ਪਰ ਨਵਜੋਤ ਪਿੱਛੇ ਰਹਿ ਗਈ। ਪਹਿਲੇ ਕੁਝ ਕੁ ਸਾਲ ਦੋਨਾਂ ਦੇ ਚੰਗੇ ਰਿਸ਼ਤੇ ਨਿਭਾਏ, ਪਰ ਹੌਲੀ ਹੌਲੀ ਕੀ ਹੋਇਆ ਕਿ ਗੁਰਸ਼ਬਦ ਜੋ ਕੰਮ ਦੇ ਵਿੱਚ ਰੁੱਝ ਗਿਆ ਅਤੇ ਨਵਜੋਤ ਆਪਣੇ ਘਰ ਦੇ ਵਿੱਚ। ਹੁਣ ਉਹਨਾਂ ਦੀ ਆਪਸ ਦੇ ਵਿੱਚ ਫੋਨ ਦੇ ਵਿੱਚ ਗੱਲਬਾਤ ਤਾਂ ਹੋਇਆ ਕਰੇ। ਸ਼ੁਰੂਆਤੀ ਦਿਨਾਂ ਦੇ ਵਿੱਚ ਤਾਂ ਜੋ ਫੋਨ 'ਤੇ ਗੱਲ ਹੋਇਆ ਕਰੇ ਤਾਂ ਘੰਟਾ ਘੰਟਾ ਗੱਲ ਹੋ ਜਾ ਕਰੇ, ਪਰ ਬਾਅਦ ਦੇ ਵਿੱਚ ਜਿਵੇਂ ਜਿਵੇਂ ਇਹ ਵਕਤ ਲੰਘਦਾ ਗਿਆ ਤਾਂ ਉਹਨਾਂ ਦੀ ਜੋ ਗੱਲਬਾਤ ਹੈ ਉਹ ਘੰਟਾਂ ਤੋਂ ਮਿੰਟ ਅਤੇ ਮਿੰਟਾਂ ਤੋਂ ਸਕਿੰਟ ਅਤੇ ਸਕਿੰਟਾਂ ਤੋਂ ਇਹ ਗੱਲਬਾਤ ਬਿਲਕੁਲ ਹੀ ਬੰਦ ਹੋਣ ਲੱਗ ਗਈ।
ਇਸ ਦੌਰਾਨ ਨਵਜੋਤ ਦੇ ਘਰ ਵਾਲਿਆਂ ਨੇ ਵੀ ਉਸ ਨੂੰ ਦਬਾਅ ਪਾਇਆ ਕਿ ਉਹ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰੇ। ਤੇ ਗੁਰਸ਼ਬਦ ਨੂੰ ਆਖਰਕਾਰ ਇੰਡੀਆ ਆਉਣ ਦਾ ਮੌਕਾ ਮਿਲਿਆ ਤਾਂ ਉਸਨੇ ਸੋਚਿਆ ਕਿ ਉਹ ਨਵਜੋਤ ਲਈ ਬਹੁਤ ਵਧੀਆ ਭਵਿੱਖ ਬਣਾਉਣਾ ਲੈ ਕੇ ਆਇਆ। ਪਰ ਜਦੋਂ ਘਰ ਆਇਆ ਤਾਂ ਇੱਕ ਅਣਸੁਣੀ ਖਬਰ ਨੇ ਉਸਦੇ ਪੈਰਾਂ ਹੇਠਾਂ ਜ਼ਮੀਨ ਖਿਸਕਾ ਦਿੱਤੀ। ਨਵਜੋਤ ਦਾ ਵਿਆਹ ਹੋ ਚੁੱਕਿਆ ਸੀ, ਜੋ ਕਿ ਹੁਣ ਗੁਰਸ਼ਬਦ ਆਪਣੇ ਹੀ ਸਹੁਰੇ ਦੀ ਵਹੁਟੀ ਬਣ ਚੁੱਕੀ ਸੀ। ਗੁਰਸ਼ਬਦ ਇਹ ਵੇਖ ਕੇ ਹੌਲੀ-ਹੌਲੀ ਹਿੱਕ 'ਚ ਦੱਬ ਕੇ ਬੈਠ ਗਿਆ, ਜੋ ਆਪਣੇ ਪਰਿਵਾਰ ਨੂੰ ਪਿਆਰ ਕਰਦਾ ਸੀ, ਪਰ ਉੱਥੇ ਹੀ ਉਸਦੇ ਮਨ ਵਿੱਚ ਗੁੱਸਾ ਵੀ ਸੀ ਕਿ ਨਵਜੋਤ ਨੇ ਇਹ ਫੈਸਲਾ ਕਿਉਂ ਲਿਆ। ਕੀ ਇਹ ਉਸਦਾ ਇੰਤਜ਼ਾਰ ਨਹੀਂ ਕਰ ਸਕਦੀ ਸੀ? ਕੀ ਪਰਿਵਾਰ ਨੇ ਇਹ ਸਭ ਕੁਝ ਉਸਦੇ ਦਬਾਅ ਦੇ ਵਿੱਚ ਕਰਵਾਇਆ? ਜੀ ਹਾਂ। ਉਸ ਤੋਂ ਬਾਅਦ ਜ਼ਮੀਨ ਦੇ ਉੱਪਰ ਬੈਠ ਗਿਆ ਗੁਰਸ਼ਬਦ ਅਤੇ ਉਹ ਵਾਰੀ-ਵਾਰੀ ਇਹੀ ਸੋਚ ਰਿਹਾ ਸੀ ਕਿ ਆਖਰਕਾਰ ਮੇਰੇ ਨਾਲ ਐਡਾ ਵੱਡਾ ਧੋਖਾ ਮੇਰੀ ਹੀ ਧਰਮ ਪਤਨੀ ਨੇ ਕਿਉਂ ਕੀਤਾ। ਤੇ ਉਧਰ ਉਸ ਨੂੰ ਆਪਣੇ ਪਿਤਾ ਦੇ ਉੱਪਰ ਵੀ ਗੁੱਸਾ ਆ ਰਿਹਾ ਸੀ ਕਿ ਉਹ ਪਰਿਵਾਰ ਦੀਆਂ ਮਰਿਆਦਾਵਾਂ ਨੂੰ ਵੀ ਭੁੱਲ ਚੁੱਕਿਆ ਸੀ। ਪਰਿਵਾਰ ਦੇ ਵਿੱਚ ਜੋ ਕਿ ਨੂੰਹ ਇੱਕ ਧੀਆਂ ਵਰਗੀ ਹੁੰਦੀ ਹੈ, ਉਸ ਦੇ ਨਾਲ ਹੀ ਉਸਨੇ ਵਿਆਹ ਕਰਵਾ ਲਿਆ ਤੇ ਉਹ ਲਾਲ ਚੂੜਾ ਪਾ ਕੇ ਉਸ ਦੇ ਮੋਢੇ ਤੇ ਹੱਥ ਰੱਖੀ ਬੈਠੀ ਸੀ। ਗੁਰਸ਼ਬਦ ਨੇ ਆਪਣੇ ਕੰਧੇ ਉੱਪਰ ਰੱਖੇ ਬੈਗ ਨੂੰ ਹੌਲੀ-ਹੌਲੀ ਜ਼ਮੀਨ ਤੇ ਰੱਖ ਦਿੱਤਾ। ਉਸ ਦੇ ਹੱਥ ਪਸੀਨੋ ਪਸੀਨੀ ਹੋ ਗਏ। ਹੌਲੀ-ਹੌਲੀ ਉਸ ਨੇ ਆਪਣੇ ਪਰਿਵਾਰ ਵਾਲਿਆਂ ਵੱਲ ਤੱਕਿਆ। ਮਾਪੇ, ਭੈਣ, ਭਰਾ, ਰਿਸ਼ਤੇਦਾਰ, ਸਭ ਦੇ ਚਿਹਰੇ ਤੇ ਇੱਕ ਅਣਖੁੱਲੀ ਸੱਚਾਈ ਦੇ ਨਿਸ਼ਾਨ ਸਨ। ਇਹ ਕੀ ਹੋਇਆ? ਗੁਰਸ਼ਬਦ ਨੇ ਹੱਡ ਪਿਆਰੀ ਆਵਾਜ਼ ਵਿੱਚ ਪੁੱਛਿਆ। ਨਵਜੋਤ ਨੇ ਅੱਖਾਂ ਥੱਲੇ ਕਰ ਲਈਆਂ। ਉਸ ਦੇ ਹੌਸਲੇ ਚੱਕ ਹੋ ਰਹੇ ਸਨ, ਪਰ ਸਹੁਰੇ ਗੁਰਸ਼ਬਦ ਨੇ ਆਪਣੇ ਜੋ ਕਿ ਗੱਲਾਂ ਗੱਲਾਂ ਦੇ ਵਿੱਚ ਪੂਰੇ ਹੀ ਪਿੰਡ ਨੂੰ ਬੁਲਾ ਲਿਆ ਅਤੇ ਉੱਥੇ ਆ ਕੇ ਕਹਿਣ ਲੱਗਿਆ ਕਿ ਦੱਸੋ, ਮੇਰੇ ਪਿਆਰ ਦੇ ਵਿੱਚ ਕਿੱਥੇ ਕਮੀ ਰਹਿ ਗਈ ਸੀ? ਮੈਂ ਇਹਨਾਂ ਦੇ ਲਈ ਸਭ ਕੁਝ ਛੱਡ ਕੇ ਅਤੇ ਮੈਂ ਬਾਹਰ ਵਿਦੇਸ਼ ਜਾ ਕੇ ਮਿੱਟੀ ਨਾਲ ਮਿੱਟੀ ਹੁੰਦਾ ਰਿਹਾ, ਉੱਥੇ ਜਾ ਕੇ ਦਿਨ ਰਾਤ ਮਿਹਨਤ ਕਰਦਾ ਰਿਹਾ, ਪਰ ਮੇਰੀ ਧਰਮ ਪਤਨੀ ਨੇ ਇੱਥੇ ਕੀ ਚੰਦ ਚਾੜ੍ਹਿਆ ਕਿ ਆਪਦੇ ਹੀ ਸਹੁਰੇ ਦੇ ਨਾਲ ਵਿਆਹ ਕਰਵਾ ਲਿਆ। ਉਸ ਤੋਂ ਬਾਅਦ ਨਵਜੋਤ ਕਹਿਣ ਲੱਗੀ, ਗੁਰਸ਼ਬਦ, ਅਸੀਂ ਇਹ ਨਹੀਂ ਚਾਹੁੰਦੇ ਸਨ, ਪਰ ਤੂੰ 7 ਸਾਲ ਤੱਕ ਨਹੀਂ ਆਇਆ। ਮਾਪਿਆਂ ਨੇ ਵੀ ਸੋਚਿਆ ਕਿ ਜੇ ਤੂੰ ਵਾਪਸ ਨਾ ਆਇਆ ਤਾਂ। ਉਸ ਤੋਂ ਬਾਅਦ ਗੁਰਸ਼ਬਦ ਨੇ ਕਿਹਾ ਕਿ ਮੈਂ ਵਾਪਸ ਆਉਣ ਵਾਲਾ ਸੀ। ਮੈਂ ਕਿਹਨਾਂ ਦੇ ਲਈ ਗਿਆ ਸੀ? ਮੈਂ ਤੁਹਾਡੇ ਲਈ ਹੀ ਗਿਆ ਸੀ, ਪਰ ਤੁਸੀਂ ਲੋਕਾਂ ਨੇ ਮੇਰਾ ਇੰਤਜ਼ਾਰ ਤੱਕ ਵੀ ਨਹੀਂ ਕੀਤਾ। ਨਵਜੋਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਗੁਰਸ਼ਬਦ, ਮੈਂ ਤੈਨੂੰ ਦਿਨ ਰਾਤ ਯਾਦ ਕੀਤਾ, ਪਰ ਮੇਰੇ ਆਪਣੇ ਪਰਿਵਾਰ ਨੇ ਮੈਨੂੰ ਦੱਸਿਆ ਕਿ ਤੂੰ ਵਾਪਸ ਨਹੀਂ ਆਏਗਾ। ਮੇਰੇ ਮਾਪਿਆਂ ਨੇ ਮੈਨੂੰ ਦਬਾਅ ਪਾਇਆ ਤੇ ਇਹ ਸਭ ਕੁਝ ਹੋ ਗਿਆ।
ਗੁਰਸ਼ਬਦ ਨੇ ਆਪਣੀ ਮੁੱਠੀ ਭਿੱਚ ਲਈ। ਉਸ ਦੇ ਦਿਲ ਵਿੱਚ ਗੁੱਸੇ, ਦੁੱਖ ਤੇ ਮਿਲੀ ਜੁਲੀ ਲਹਿਰ ਵਾਂਗ ਸੀ। ਮੈਨੂੰ ਪਤਾ ਨਹੀਂ ਸੀ ਕਿ ਮੇਰੇ ਲਈ ਇੰਤਜ਼ਾਰ ਕਰਨਾ ਅਖੀਰ ਤੱਕ ਆਸਾਨ ਨਹੀਂ ਹੋਵੇਗਾ, ਪਰ ਇਹ ਤਰੀਕਾ ਕੀ ਸੀ? ਉਸ ਤੋਂ ਬਾਅਦ ਗੁਰਸ਼ਬਦ ਨੇ ਨਵਜੋਤ ਵੱਲ ਤੱਕਿਆ ਤਾਂ ਉਸ ਤੋਂ ਬਾਅਦ ਨਵਜੋਤ ਨੂੰ ਪੁੱਛਣ ਲੱਗਿਆ ਕਿ ਨਵਜੋਤ, ਤੂੰ ਯਾਦ ਕਰ, ਕਾਲਜ ਦੇ ਸਮੇਂ ਦੇ ਵਿੱਚ ਜਦੋਂ ਆਪਣੀ ਦੋਸਤੀ ਸੀ ਤੇ ਆਪਣੀ ਦੋਸਤੀ ਜਦੋਂ ਪਿਆਰ ਦੇ ਵਿੱਚ ਬਦਲੀ ਸੀ, ਤੇ ਉਸ ਸਮੇਂ ਤੂੰ ਕੀ ਕਹਿੰਦੀ ਹੁੰਦੀ ਸੀ? ਤੂੰ ਇਹੀ ਕਹਿੰਦੀ ਹੁੰਦੀ ਸੀ ਕਿ ਆਪਾਂ ਆਪਣੀ ਮੁਹੱਬਤ ਨੂੰ ਅਗਾਂਹ ਵਧਾਉਣ ਦੇ ਲਈ ਚਾਹੇ ਆਪਾਂ ਨੂੰ ਜਨਮਾਂ ਜਨਮਾਂ ਤੱਕ ਇੰਤਜ਼ਾਰ ਨਾ ਕਰਨਾ ਪਵੇ ਤਾਂ ਵੀ ਕਰਾਂਗੇ, ਪਰ ਜਨਮ ਜਨਮ ਤਾਂ ਦੂਰ ਦੀ ਗੱਲ, ਤੂੰ ਮੇਰਾ 7 ਸਾਲ ਵੀ ਇੰਤਜ਼ਾਰ ਨਹੀਂ ਕੀਤਾ ਅਤੇ 7 ਸਾਲਾਂ ਬਾਅਦ ਜਦੋਂ ਅੱਜ ਮੈਂ ਵਾਪਸ ਆਇਆ ਹਾਂ ਤਾਂ ਉਸ ਤੋਂ ਬਾਅਦ ਤੂੰ ਇੱਥੇ ਹੀ ਪਰਿਵਾਰ ਦੇ ਵਿੱਚ ਹੀ ਚੰਦ ਚੜ੍ਹਾ ਦਿੱਤਾ। ਉਸ ਤੋਂ ਬਾਅਦ ਆਪਣੇ ਪਿਤਾ ਸੁਖਚੈਨ ਸਿੰਘ ਦੇ ਵੱਲ ਦੇਖਿਆ ਅਤੇ ਗੁਰਸ਼ਬਦ ਇਹ ਕਹਿਣ ਲੱਗਿਆ ਕਿ ਪਿਤਾ ਜੀ, ਤੁਸੀਂ ਤਾਂ ਸਿਆਣੇ ਸੋਥੇ ਹੋ, ਤੁਸੀਂ ਐਡਾ ਵੱਡਾ ਫੈਸਲਾ ਲੈ ਕਿਵੇਂ ਲਿਆ? ਤੁਸੀਂ ਇਹ ਨਹੀਂ ਸੋਚਿਆ ਕਿ ਮੈਂ ਆਪਣੇ ਪੁੱਤਰ ਦਾ ਘਰ ਬਰਬਾਦ ਕਰ ਰਿਹਾ ਹਾਂ? ਪਰ ਉਸ ਵਕਤ ਸੁਖਚੈਨ ਸਿੰਘ ਬਿਲਕੁਲ ਚੁੱਪ ਰਿਹਾ। ਤਾਂ ਉਸ ਤੋਂ ਬਾਅਦ ਇੱਕੇਦਮ ਗੁੱਸਾ ਭਰ ਕੇ ਜਦੋਂ ਨਵਜੋਤ ਦੇ ਵੱਲ ਆਇਆ ਤੇ ਨਵਜੋਤ ਉੱਚੀ ਦੇਣੇ ਚੀਕ ਪਈ ਅਤੇ ਕਹਿਣ ਲੱਗੀ, ਹਾਂ, ਇਹ ਸਭ ਕੁਝ ਮੈਂ ਜਾਣ ਬੁੱਝ ਕੇ ਕੀਤਾ ਹੈ। ਜਦੋਂ ਇਹ ਗੱਲ ਸੁਣੀ ਤੇ ਗੁਰਸ਼ਬਦ ਦੇ ਪੈਰਾਂ ਹੇਠਾਂ ਜ਼ਮੀਨ ਖਿਸਕ ਗਈ। ਉਹ ਸੋਚਣ ਲੱਗਿਆ ਕਿ ਮੇਰੀ ਹੀ ਧਰਮ ਪਤਨੀ ਨੇ ਜਾਣ ਬੁੱਝ ਕੇ ਕਿਉਂ ਕੀਤਾ। ਉਸ ਤੋਂ ਬਾਅਦ ਹੌਲੀ ਹੌਲੀ ਇਸ ਸੱਚਾਈ ਤੋਂ ਪਰਦੇ ਖੁੱਲ੍ਹਣ ਲੱਗ ਗਏ ਅਤੇ ਸਾਰੇ ਹੀ ਪਿੰਡ ਦੇ ਲੋਕ ਉੱਥੇ ਇਕੱਠੇ ਹੋ ਗਏ ਅਤੇ ਸਾਰੇ ਹੀ ਨਵਜੋਤ ਦੇ ਚਿਹਰੇ ਵੱਲ ਦੇਖਣ ਲੱਗੇ। ਨਵਜੋਤ ਉਸਨੇ ਇੱਕ ਵਾਰ ਫੇਰ ਚੀਕ ਮਾਰੀ ਅਤੇ ਕਹਿਣ ਲੱਗੀ, ਹਾਂ, ਮੈਂ ਬਿਲਕੁਲ ਸਹੀ ਕਹਿ ਰਹੀ ਹਾਂ, ਮੈਂ ਆਪਣੀ ਮਰਜ਼ੀ ਦੇ ਨਾਲ ਇਹ ਕੀਤਾ ਹੈ ਅਤੇ ਤੇਰੇ 7 ਸਾਲ ਉੱਥੇ ਜਾਣ ਨਾਲ ਨਹੀਂ, ਸਗੋਂ ਇਹ ਤਾਂ ਮੇਰੀ ਪਹਿਲਾਂ ਦੀ ਹੀ ਪਲਾਨਿੰਗ ਸੀ। ਜੀ ਹਾਂ, ਉਸ ਤੋਂ ਬਾਅਦ ਹੌਲੀ ਹੌਲੀ ਪਰਦੇ ਖੁੱਲ੍ਹਣ ਲੱਗ ਗਏ ਤੇ ਪਿੰਡ ਦੇ ਲੋਕ ਵੀ ਇਹ ਸਭ ਕੁਝ ਦੇਖ ਕੇ ਹੈਰਾਨ ਰਹਿ ਗਏ ਕਿ ਆਖਰਕਾਰ ਨਵਜੋਤ ਨੇ ਜਾਣ ਬੁੱਝ ਕੇ ਕਿਉਂ ਕੀਤਾ। ਜੇਕਰ ਜਾਣ ਬੁੱਝ ਕੇ ਕੀਤਾ ਤਾਂ ਸਾਰੀ ਹੀ ਪਲਾਨਿੰਗ ਦੇ ਤਹਿਤ ਹੀ ਇਹ ਕੰਮ ਕਿਵੇਂ ਹੋਇਆ? ਤਾਂ ਉਸ ਤੋਂ ਬਾਅਦ ਜਦੋਂ ਗੁਰਸ਼ਬਦ ਨੇ ਇਹ ਕਿਹਾ ਕਿ ਹੁਣ ਜਦੋਂ ਤੂੰ ਇਹੋ ਜਿਹਾ ਚੰਨ ਚੜ੍ਹਾ ਹੀ ਦਿੱਤਾ ਹੈ ਤਾਂ ਪੂਰੀ ਪੰਚਾਇਤ ਖੜ੍ਹੀ ਹੈ ਤੇ ਪੂਰੀ ਪੰਚਾਇਤ ਦੇ ਸਾਹਮਣੇ ਅੱਜ ਇਕੱਲੇ ਇਕੱਲੇ ਰਾਜ ਨੂੰ ਖੋਲ੍ਹ ਹੀ ਦੇ। ਤਾਂ ਉਸ ਤੋਂ ਬਾਅਦ ਕੀ ਹੋਇਆ ਕਿ ਨਵਜੋਤ ਇਹ ਕਹਿਣ ਲੱਗੀ ਕਿ ਤੇਰੇ ਨਾਲ ਜਦੋਂ ਮੇਰੀ ਦੋਸਤੀ ਹੋਈ ਤਾਂ ਉਸ ਤੋਂ ਬਾਅਦ ਕਈ ਵਾਰ ਜਦੋਂ ਬਾਜ਼ਾਰ ਦੇ ਵਿੱਚ ਤੁਹਾਡੇ ਪਿਤਾ ਜੀ ਮੈਨੂੰ ਮਿਲੇ ਤਾਂ ਅੱਖਾਂ ਅੱਖਾਂ ਦੇ ਵਿੱਚ ਮੈਂ ਉਹਨਾਂ ਨੂੰ ਵੀ ਪਸੰਦ ਕਰਨ ਲੱਗ ਗਈ, ਕਿਉਂਕਿ ਮੈਨੂੰ ਨਹੀਂ ਸੀ ਪਤਾ ਕਿ ਪਿਆਰ ਜੋ ਹੁੰਦਾ ਹੈ ਉਹ ਉਮਰਾਂ ਦੇ ਹਿਸਾਬ ਨਾਲ ਜਾਂ ਉਮਰ ਦੇਖ ਕੇ ਹੁੰਦਾ ਹੈ, ਪਿਆਰ ਤਾਂ ਇੱਕ ਰੂਹ ਤੋਂ ਹੁੰਦਾ ਹੈ। ਮੈਂ ਉਹਨਾਂ ਨੂੰ ਪਿਆਰ ਕਰਨ ਲੱਗ ਗਈ।
ਪਰ ਜਦੋਂ ਮੈਨੂੰ ਇਹ ਪਤਾ ਲੱਗਿਆ ਕਿ ਤੂੰ ਵਿਦੇਸ਼ ਜਾਣਾ ਹੈ ਅਤੇ ਵਿਦੇਸ਼ ਜਾ ਕੇ ਤੂੰ ਮੈਨੂੰ ਬੁਲਾਏਂਗਾ, ਤਾਂ ਮੈਨੂੰ ਇਸ ਤੋਂ ਵੱਡਾ ਮੌਕਾ ਕੋਈ ਹੋਰ ਨਹੀਂ ਲੱਗਿਆ। ਮੈਂ ਇਹੀ ਚਾਹੁੰਦੀ ਸੀ ਕਿ ਮੈਂ ਸਿੱਧੇ ਤੌਰ 'ਤੇ ਜੇਕਰ ਤੁਹਾਡੇ ਪਿਤਾ ਨੂੰ ਇਹ ਕਹਿ ਦਿੰਦੀ ਕਿ ਮੇਰੇ ਨਾਲ ਵਿਆਹ ਕਰਵਾ ਲਾ, ਤਾਂ ਸ਼ਾਇਦ ਸਮਾਜ ਮੈਨੂੰ ਸਵੀਕਾਰ ਨਾ ਕਰਦਾ। ਇਹ ਸਭ ਤੋਂ ਵੱਡਾ ਮੌਕਾ ਸੀ ਮੇਰਾ ਤੇਰੇ ਨਾਲ ਵਿਆਹ ਕਰਵਾਉਣਾ, ਕਿਉਂਕਿ ਮੈਨੂੰ ਪਤਾ ਸੀ ਕਿ ਤੂੰ ਤਾਂ ਵਿਆਹ ਕਰਵਾਉਣ ਤੋਂ ਬਾਅਦ ਵਾਪਸ ਚਲਾ ਜਾਏਗਾ ਇੰਗਲੈਂਡ ਅਤੇ ਉੱਥੇ ਜਾ ਕੇ ਤੂੰ 8-10 ਸਾਲ ਤਾਂ ਵਾਪਸ ਆਉਣਾ ਨਹੀਂ ਅਤੇ ਮੈਂ ਰਿਲੇਸ਼ਨ ਦੇ ਵਿੱਚ ਰਹਿ ਸਕਾਂਗੀ ਤੇਰੇ ਪਿਤਾ ਦੇ ਨਾਲ। ਅਤੇ ਉਸ ਤੋਂ ਬਾਅਦ ਇਸ ਤੋਂ ਵਧੀਆ ਮੌਕਾ ਮੈਨੂੰ ਹੋਰ ਕੋਈ ਨਹੀਂ ਲੱਭਿਆ, ਕਿਉਂਕਿ ਮੈਂ ਤੁਹਾਡੇ ਪਿਤਾ ਨੂੰ ਅੰਦਰੋਂ ਅੰਦਰੀ ਰੂਹ ਤੋਂ ਪਸੰਦ ਕਰਨ ਲੱਗ ਗਈ ਸੀ। ਉਸ ਤੋਂ ਬਾਅਦ ਨਵਜੋਤ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਰਹੇ ਸੀ, ਜਿਵੇਂ ਉਸ ਨੂੰ ਕੋਈ ਬਹੁਤ ਵੱਡਾ ਪਛਤਾਵਾ ਹੋ ਰਿਹਾ ਹੋਵੇ, ਅਤੇ ਉਹ ਆਪਣੇ ਪਤੀ ਗੁਰਸ਼ਬਦ ਨੂੰ ਇਹ ਕਹਿ ਰਹੀ ਸੀ ਕਿ ਇਸ ਦੇ ਵਿੱਚ ਮੇਰਾ ਕੋਈ ਕਸੂਰ ਨਹੀਂ, ਕਿਉਂਕਿ ਕਈ ਵਾਰੀ ਜੋ ਇਨਸਾਨ ਹੈ ਉਸ ਦਾ ਦਿਲ ਅਤੇ ਉਸ ਦਾ ਦਿਮਾਗ ਆਪਣੇ ਵੱਸ ਦੇ ਵਿੱਚ ਨਹੀਂ ਹੁੰਦਾ ਅਤੇ ਇੱਦਾਂ ਇੱਦਾਂ ਦੇ ਫੈਸਲੇ ਲੈ ਲੈਂਦਾ ਹੈ। ਅਤੇ ਉਸ ਤੋਂ ਬਾਅਦ ਗੁਰਸ਼ਬਦ ਨੇ ਧਾਹਾਂ ਮਾਰ ਕੇ ਅਤੇ ਉੱਚੀ ਉੱਚੀ ਰੌਲਾ ਪਾ ਕੇ ਪੂਰੀ ਪੰਚਾਇਤ ਦੇ ਸਾਹਮਣੇ ਇਹੀ ਕਹਿ ਰਿਹਾ ਸੀ ਕਿ ਜੇਕਰ ਤੇਰੇ ਮਨ ਦੇ ਵਿੱਚ ਪਹਿਲਾਂ ਹੀ ਇਹ ਸਭ ਕੁਝ ਸੀ, ਫਿਰ ਤੂੰ ਮੇਰੇ ਨਾਲ ਪਿਆਰ ਦਾ ਨਾਟਕ ਕਿਉਂ ਕੀਤਾ? ਤੂੰ ਸਿੱਧੇ ਤੌਰ 'ਤੇ ਹੀ ਉਸ ਦੇ ਨਾਲ ਗੱਲ ਕਰ ਲੈਂਦੀ, ਸਿੱਧੇ ਤੌਰ 'ਤੇ ਹੀ ਜੋ ਕੁਝ ਕਰਨਾ ਸੀ ਕਰਦੀ, ਪਰ ਮੇਰੇ ਨਾਲ ਐਡਾ ਵੱਡਾ ਧੋਖਾ ਕਮਾਉਣ ਲੱਗਿਆ ਤੇਰੇ ਇੱਕ ਵਾਰ ਵੀ ਹੱਥ ਨਹੀਂ ਕੰਬੇ, ਕਿਉਂਕਿ ਇੱਕ ਤਾਂ ਤੂੰ ਰਿਸ਼ਤਿਆਂ ਦੀਆਂ ਮਰਿਆਦਾ ਨੂੰ ਤੋੜਿਆ ਹੈ ਅਤੇ ਦੂਜੇ ਪਾਸੇ ਤੂੰ ਇੱਕ ਪਿਆਰ ਕਰਨ ਵਾਲੇ ਨੂੰ ਬਹੁਤ ਵੱਡਾ ਧੋਖਾ ਦਿੱਤਾ ਹੈ। ਤੇ ਦੂਜੇ ਪਾਸੇ ਆਪਣੇ ਪਿਤਾ ਦੇ ਵੱਲ ਵੀ ਜਾ ਰਿਹਾ ਸੀ ਗੁਰਸ਼ਬਦ ਤੇ ਇਹੀ ਕਹਿ ਰਿਹਾ ਸੀ ਕਿ ਤੁਸੀਂ ਵੀ ਇਸ ਧੋਖੇ ਦੇ ਵਿੱਚ ਸ਼ਾਮਲ ਹੋ, ਤੁਸੀਂ ਵੀ ਜੋ ਪਰਿਵਾਰਕ ਮਰਿਆਦਾਵਾਂ ਤੋੜੀਆਂ ਨੇ ਅਤੇ ਸਮਾਜ ਦੇ ਉੱਪਰ ਤੁਸੀਂ ਵੀ ਇੱਕ ਬਹੁਤ ਵੱਡਾ ਕਲੰਕ ਲਾਇਆ ਹੈ। ਹੁਣ ਪੂਰਾ ਪਿੰਡ ਜੋ ਕਿ ਗੁਰਸ਼ਬਦ ਦੇ ਪਿਤਾ ਸੁਖਚੈਨ ਸਿੰਘ ਅਤੇ ਨਵਜੋਤ ਕੌਰ ਦੇ ਉੱਪਰ ਥੂ ਥੂ ਕਰ ਰਿਹਾ ਸੀ। ਹੁਣ ਸੋਚਣਾ ਇਹ ਹੈ ਕਿ ਨਵਜੋਤ ਆਪਣੀ ਜ਼ਿੰਦਗੀ ਦੇ ਵਿੱਚ ਹੁਣ ਅਗਾਂਹ ਕੀ ਕਰੇਗੀ, ਕੀ ਉਹ ਆਪਣੇ ਸਹੁਰੇ ਦੇ ਨਾਲ ਰਹੇਗੀ ਜਾਂ ਫਿਰ ਗੁਰਸ਼ਬਦ ਦੇ ਨਾਲ, ਇਹ ਸੋਚਣਾ ਉਸਨੇ ਹੈ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਮਿਲਦੇ ਹਾਂ ਕਿਸੇ ਨਵੇਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ ਇੱਦਾਂ ਦੀਆਂ ਕਹਾਣੀਆਂ ਸੁਣਨ ਦੇ ਲਈ। ਧੰਨਵਾਦ।